ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਵਿੰਟਰ ਦੀ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਮਸ਼ੀਨੀ ਵਰਕ ਵਾਲੇ, ਵਿਦ ਸ਼ਾਲ ਦੁਪੱਟਾ ਹੋਣਗੇ ਜੀ। ਬਹੁਤ ਸੋਹਣੇ ਸੂਟ ਨੇ, ਤੁਸੀਂ ਵੀ ਦੇਖ ਸਕਦੇ ਹੋ ਸਾਰੇ ਸੂਟ ਅੱਜ ਦੀ ਵੀਡੀਓ ਦੇ ਵਿੱਚ। ਇਹਨਾਂ ਦਾ ਕਲਰ ਡਿਜ਼ਾਈਨ ਬਹੁਤ ਪਿਆਰੇ ਜਿਹੇ ਆ ਤੇ ਪ੍ਰਾਈਸ ਰਹੇਗਾ ਅੱਜ ਦੀ ਵੀਡੀਓ ਦਾ 1900, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰਾ ਨੰਬਰ 8283828381 ਨੰਬਰ ਆ ਜੀ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੂਟਾਂ ਦਾ ਪ੍ਰਾਈਸ 2500 ਤੋਂ ਲੈ ਕੇ 2900 ਤੱਕ ਦੇ ਸੂਟ ਨੇ ਜੀ, ਜਿਹੜੇ ਅਸੀਂ ਤੁਹਾਨੂੰ ਤਕਰੀਬਨ 1000 ਲੈਸ ਤੇ ਦੇ ਰਹੇ ਹਾਂ। ਸੂਟ ਦੇਖਿਓ ਜੀ, ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਪਹਿਲਾਂ ਤਾਂ ਸਟੱਫ ਹੀ ਬਹੁਤ ਬੈਸਟ ਆ। ਸਟੱਫ ਹੈਗਾ ਜੀ ਏਕੇ ਬ੍ਰਾਂਡ ਦਾ ਸਟੱਫ ਲੱਗਿਆ ਹੋਇਆ, ਸਟੈਂਪ ਦੇ ਨਾਲ ਪ੍ਰੋਪਰ ਤੁਹਾਨੂੰ ਮਿਲੇਗਾ, ਠੀਕ ਹੈ। ਪਿਓਰ ਪਸ਼ਮੀਨਾ, ਪਿਓਰ ਪਸ਼ਮੀਨੇ ਦਾ ਸੂਟ ਹੈ, ਬਹੁਤ ਜ਼ਿਆਦਾ ਸੌਫਟ ਸਟੱਫ ਆ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਸਟੱਫ ਨੂੰ, ਬਾਕੀ ਤੁਹਾਡੀ ਚੁਆਇਸ ਆ। ਇੱਦਾਂ ਰਹਿਣਗੇ ਜੀ ਮਸ਼ੀਨੀ ਵਰਕ ਦੇ ਨਾਲ, ਠੀਕ ਹੈ। ਇੱਥੇ ਆਪਣਾ ਨੈਕ ਆ ਜਾਏਗਾ, ਦੋ ਫਲਾਵਰ ਉੱਪਰ ਆ ਜਾਣਗੇ ਜੀ ਤੇ ਬਾਕੀ ਇਹਦਾ ਕਾਰਨਰ ਬਹੁਤ ਪਿਆਰਾ ਜਿਹਾ ਬਣਿਆ ਹੋਇਆ, ਬਾਜੂ ਤੇ ਫੁੱਲ ਆ ਜਾਣਗੇ, ਠੀਕ ਹੈ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਜੀ ਇਸ ਦਾ। ਇਹ ਕਾਰਨਰ ਦੇ ਵਿੱਚ ਆ ਜਾਏਗਾ। ਇਸ ਦੇ ਘੇਰੇ ਦੀ ਲੈਂਥ ਦਾ ਕੋਈ ਉਹ ਨਹੀਂ ਹੈਗਾ, ਜਿੰਨਾ ਮਰਜ਼ੀ ਘੇਰਾ ਤੁਸੀਂ ਅੱਗੇ ਨੂੰ ਲਿਜਾ ਸਕਦੇ ਹੋ, ਸਾਈਡ ਤੇ ਪਾਈਪਿੰਗ ਵਗੈਰਾ ਦੇ ਕੇ ਇਹਨੂੰ ਫਿਨਿਸ਼ ਕਰ ਸਕਦੇ ਹੋ ਜੀ। ਤੇ ਨਾਲ ਇਹਦੇ ਇਹ ਮਸਲੀਨ ਦੀ ਲੁੱਕ ਵਾਲਾ ਸ਼ਾਲ ਆ, ਜਿੱਦਾਂ ਮਸਲੀਨ ਦਾ ਦੁਪੱਟਾ ਹੁੰਦਾ ਨਾ ਸੌਫਟ ਜਿਹਾ, ਐਦਾਂ ਇਹ ਸ਼ਾਲ ਹੈ ਜੀ। ਮਤਲਬ ਬਿਲਕੁਲ ਤੁਸੀਂ ਮਸਲੀਨ ਦਾ ਦੁਪੱਟਾ ਹੀ ਕਹਿ ਸਕਦੇ ਆ, ਇੰਨਾ ਕੁ ਜ਼ਿਆਦਾ ਸੌਫਟ ਸਟੱਫ ਹੈ ਇਸ ਦਾ। ਬਸ ਇੱਕ ਇਹ ਵਾਰਮ 'ਚ ਰਹੇਗਾ, ਜੇ ਸਿਰ ਵਗੈਰਾ ਸਿਰ ਤੇ ਲੈਣਾ ਹੈ ਤਾਂ ਗਰਮ ਰਹਿਣਗੇ, ਕੰਨ ਕੁੰਨ ਆਪਣੇ ਠੰਡੇ ਨਹੀਂ ਹੋਣਗੇ, ਠੀਕ ਹੈ। ਇਹਦੇ ਵਿੱਚ ਇਹ ਸੈਕਿੰਡ ਕਲਰ ਆ, ਦੋ ਕਲਰ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ 1900 ਅੱਜ ਦੀ ਵੀਡੀਓ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਇਹ ਲੈਸ ਤੇ ਦੇ ਰਹੇ ਹਾਂ ਅੱਜ। ਨੈਕਸਟ ਸੂਟ ਹੈਗਾ ਜੀ ਮਸਟਰਡ ਸ਼ੇਡ ਦੇ ਵਿੱਚ। ਬਸ ਵਰਕ ਦੇਖੋ, ਸਟੱਫ ਤੁਹਾਨੂੰ ਮੈਂ ਦੱਸਤਾ, ਸਟੱਫ ਜਦੋਂ ਤੁਹਾਡੇ ਪਾਸ ਸੂਟ ਪਹੁੰਚੇਗਾ ਤੁਸੀਂ ਉਸ ਟਾਈਮ ਇਹਨੂੰ ਫੀਲ ਕਰ ਸਕੋਗੇ ਕਿ ਵਾਕਈ ਸਟੱਫ ਹੈ। ਬਹੁਤ ਸੋਹਣਾ ਸਟੱਫ ਆ, ਸੌਫਟ ਜਿਹਾ ਬਿਲਕੁਲ। ਇਹ ਹੈਗਾ ਜੀ ਨੈਕਸਟ ਡਿਜ਼ਾਈਨ, ਕਲੀਆਂ ਵਾਲਾ ਡਿਜ਼ਾਈਨ ਆ। ਸੈਂਟਰ ਦੇ ਵਿੱਚ ਤੁਸੀਂ ਰਾਊਂਡ ਨੈਕ ਬਣਾ ਸਕਦੇ ਹੋ ਜਾਂ ਫਿਰ ਨੀਚੇ ਨੂੰ ਕੁੜਤਾ ਸਟਾਈਲ 'ਚ ਬਣਾ ਸਕਦੇ ਹੋ, ਇਹਨੂੰ ਹੋਰ ਹੈਵੀ ਲੁੱਕ ਦੇਣ ਵਾਸਤੇ। ਕਲਰ ਕੰਟਰਾਸਟ ਬਹੁਤ ਸੋਹਣੇ ਲੱਗੇ ਹੋਏ ਨੇ ਜੀ ਵਰਕ ਦੇ, ਠੀਕ ਹੈ। ਉਹੀ ਕਲਰ ਸੇਮ ਤੁਹਾਨੂੰ ਜਿਹੜੇ ਇਹ ਸ਼ਾਲ ਨੇ ਜੀ, ਮਤਲਬ ਦੁਪੱਟੇ ਹੀ ਨੇ ਇੱਕ ਲੇਖੇ ਦੇ ਇਹ, ਉਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਸੇਮ, ਠੀਕ ਹੈ। ਸੇਮ ਦੇ ਵਿੱਚ ਇੱਕ ਬਲੈਕ ਕਲਰ ਮਿਲ ਜਾਊਗਾ, ਇਦਾਂ ਹੀ ਇਹਦਾ ਇਹ ਸ਼ਾਲ ਦੁਪੱਟਾ ਜਿਹਾ, ਠੀਕ ਹੈ। ਕਲਰ ਦੇਖੋ ਜੀ ਕਿੰਨਾ ਸੋਹਣਾ ਲੱਗਿਆ ਹੋਇਆ।
ਏਕੇ ਟੈਕਸ ਦੇ ਸੂਟ ਨੇ ਜੀ, ਤੇ ਇੱਕ ਕਲਰ ਤੁਹਾਨੂੰ ਇਹ ਪੀਕੌਕ ਮਿਲ ਜਾਏਗਾ। ਕਲੀ ਸਟਾਈਲ ਚ ਉੱਪਰ ਨੂੰ ਜਾ ਰਹੇ ਨੇ ਸਭ ਦੇ ਵਰਕ। ਇਹ ਹੈਗੇ ਨੇ ਜੀ ਤਿੰਨ ਸੂਟ ਸੇਮ ਡਿਜ਼ਾਈਨ ਦੇ। ਨੈਕਸਟ ਬਰੋਸ਼ੋ ਤੇ ਦਿੰਨੇ ਆ ਜੀ, ਸੌਰੀ, ਸੈਲਫ ਤੇ ਦਿੰਨੇ ਆ। ਬਹੁਤ ਪਿਆਰਾ ਸੌਫਟ ਸਟੱਫ ਆ ਸੈਲਫ ਦੇ ਉੱਪਰ। ਇਹ ਸੈਲਫ ਹੈ ਜੀ ਸਾਰੀ। ਸਟੱਫ ਹੀ ਪਹਿਲਾਂ ਤਾਂ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ ਜੀ। ਸਿੰਗਲ ਸੂਟ 1400-1400 ਦੇ ਨੇ ਜੀ ਇਹ ਪਲੇਨ ਸੂਟ। ਪਲੇਨ ਸੂਟ ਦਾ ਪ੍ਰਾਈਸ 1400 ਆ, ਮੈਂ ਤੁਹਾਨੂੰ ਵਿਦ ਵਰਕ ਦੇ ਰਹੀ ਹਾਂ ਜੀ 1900 ਦੇ ਸੂਟ। ਠੀਕ ਹੈ, ਸਿਰਫ 500 ਦਾ ਹੀ ਵਰਕ ਨਹੀਂ ਹੈਗਾ ਇਹ। ਤੁਸੀਂ ਅਗਰ ਵਰਕ ਦੀ ਫੋਟੋ ਲੈ ਲਓ, ਕਿਸੇ ਵੀ ਕਢਾਈ ਵਾਲੇ ਨੂੰ ਦਿਖਾ ਦਿਓ ਜੀ, ਘੱਟ ਤੋਂ ਘੱਟ 2000, 1800, 2000 ਤੋਂ ਘੱਟ ਕੋਈ ਨਹੀਂ ਬਣਾਏਗਾ। ਇਹ ਹੈਗਾ ਇਹਦਾ ਸ਼ਾਲ, ਸੇਮ ਦੇ ਵਿੱਚ ਕਲਰ, ਇਹ ਨੇਵੀ ਬਲੂ ਆ, ਠੀਕ ਹੈ। ਬਲੈਕ ਜਿਹੀ ਲੁੱਕ ਦੇਗਾ ਤੁਹਾਨੂੰ ਵੀਡੀਓ 'ਚ ਸ਼ਾਇਦ। ਇਹ ਨੇਵੀ ਬਲੂ ਕਲਰ ਆ। ਉੱਪਰ ਜਿਹੜੇ ਕਲਰ ਲੱਗੇ ਹੋਏ ਨੇ ਬਹੁਤ ਸੋਹਣੇ ਕਲਰ ਕੰਟਰਾਸਟ ਨੇ ਜੀ, ਠੀਕ ਹੈ। ਤੇ ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮੈਰੂਨ ਮਿਲ ਜਾਏਗਾ। ਇਹ ਮੈਂ ਖੋਲ੍ਹ ਕੇ ਤਾਂ ਦਿਖਾਉਂਦੀ ਹਾਂ ਤਾਂ ਜਿਹੜੇ ਤੁਹਾਨੂੰ ਇਹ ਕਲਰ ਲੱਗੇ ਹੋਏ ਨੇ ਵਰਕ ਦੇ ਉਹ ਸਮਝ ਆ ਜਾਵੇ। ਡਿਜ਼ਾਈਨਿੰਗ ਇਹੀ ਰਹੇਗੀ ਜੀ ਸੇਮ, ਜਿਹੜਾ ਫਸਟ ਸੂਟ ਖੋਲ੍ਹ ਕੇ ਦਿਖਾਤਾ, ਠੀਕ ਹੈ। ਤੇ ਇੱਕ ਇਹ 'ਚ ਆ ਜਾਏਗਾ ਫਰੋਜ਼ੀ, ਸੈਲਫ ਦੇ ਉੱਪਰ ਰਹਿਣਗੇ ਜੀ ਸੂਟ ਸਾਰੇ। ਆ ਦੇਖੋ ਵਰਕ, ਬਹੁਤ ਪਿਆਰੇ ਜਿਹੇ ਵਰਕ ਹੋਏ ਵੀ ਇਹਨਾਂ ਤੇ, ਕਲਰ ਬਹੁਤ ਸੋਹਣੇ ਖਿੜ ਖਿੜ ਕੇ ਆ ਰਹੇ ਆ ਸਾਰੇ। ਹੁਣ ਜੇ ਕੱਲਾ ਕੱਲਾ ਸੂਟ ਆਪਾਂ ਖੋਲ੍ਹਣ ਲੱਗ ਗਏ ਤਾਂ ਆਪਣੀ ਵੀਡੀਓ ਤਾਂ ਜੀ ਤਕਰੀਬਨ 25 ਤੋਂ 30 ਮਿੰਟ ਦੀ ਹੋ ਜਾਇਆ ਕਰਨੀ, ਫਿਰ ਉਹ ਫਾਇਦਾ ਨਹੀਂ ਹੈਗਾ। ਤੇ ਮੇਰੇ ਪਾਸ ਹੁਣ ਸਟਾਕ ਕਾਫੀ ਸਾਰਾ ਹੁੰਦਾ ਜੀ, ਮੈਂ ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਆਪਸ਼ਨ, ਸੌਰੀ, ਇੱਕ ਇੱਕ ਡਿਜ਼ਾਈਨ 'ਚ ਕਾਫੀ ਸਾਰੇ ਕਲਰ ਆਪਸ਼ਨ ਦੇਣੇ ਹੁੰਦੇ ਆ, ਤਾਂ ਕਰਕੇ ਮੈਂ ਤੁਹਾਨੂੰ ਘੱਟ ਹੀ ਖੋਲ੍ਹ ਕੇ, ਇੱਕੋ ਹੀ ਸੂਟ ਖੋਲ੍ਹ ਕੇ ਦਿਖਾਉਂਦੀ ਹਾਂ। ਲਓ ਇੱਕ ਹੋਰ ਖੋਲ੍ਹ ਲੈਂਦੇ ਹਾਂ। ਸੈਲਫ ਪ੍ਰਿੰਟ ਆ ਜੀ, ਸੇਮ ਡਿਜ਼ਾਈਨ ਆ। ਸੇਮ ਡਿਜ਼ਾਈਨ 'ਚ ਘੱਟ ਤੋਂ ਘੱਟ ਮੈਂ ਤੁਹਾਨੂੰ 6 ਤੋਂ 7 ਕਲਰ ਦੇਣੇ ਆ ਸੈਲਫ ਪ੍ਰਿੰਟ ਦੇ ਵਿੱਚ, ਠੀਕ ਹੈ। ਤੇ ਮੈਨੂੰ ਇੱਦਾਂ ਹੁੰਦਾ ਕਿ ਮੈਂ ਵੀਡੀਓ 'ਚ ਕੁਆਂਟਿਟੀ ਪੂਰੀ ਦੇ ਦਾਂ, ਨਾ ਕਿ ਸੂਟ ਦਿਖਾ ਕੇ ਮੈਂ ਵੀਡੀਓ ਪੂਰੀ ਕਰਨੀ ਹੁੰਦੀ ਆ। ਇੱਦਾਂ ਹੁੰਦਾ ਜੀ ਸਾਰਾ। ਇਹ ਹੈਗੀਆਂ ਨੇ ਕੁਆਂਟਿਟੀਆਂ ਤੇ ਨਾਲ ਤੁਹਾਨੂੰ ਡਿਜ਼ਾਈਨਿੰਗ ਸਟੱਫ ਬਿਲਕੁਲ ਨਵਾਂ ਮਿਲੇਗਾ। 1900 ਪ੍ਰਾਈਸ ਦੇ ਵਿੱਚ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਹਾਂਜੀ, ਸੂਟ ਦਾ ਪਹਿਲਾਂ ਤਾਂ ਕਲਰ ਦੇਖ ਲਓ ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਇੱਕ ਯੂਨੀਕਨੈਸ ਜੀ ਦਿਖਾਨੀ ਆ। ਜਿਹੜੇ ਇਹਦਾ ਇਹ ਥ੍ਰੈਡ ਦਾ ਟਾਂਕਾ ਚੱਕਿਆ ਹੋਇਆ ਜੀ, ਇਹ ਕਿਸੇ ਕਿਸੇ ਸੂਟ ਤੇ ਚੱਕ ਹੁੰਦਾ। ਜੇ ਆਪਾਂ ਇਸ ਟਾਂਕੇ ਇਹ ਵਾਲਾ ਵਰਕ ਕਰਵਾਉਂਦੇ ਹਾਂ ਨਾ, ਕੋਸਟਲੀ ਬਣਦਾ ਜੀ। ਇਹ ਵਾਲਾ ਟਾਂਕਾ ਹੁੰਦਾ ਜਿਹੜਾ, ਇਹਨੂੰ ਮੱਖੀ ਟਾਂਕਾ ਬੋਲ ਦਿੰਦੇ ਆ, ਠੀਕ ਹੈ। ਇਹ ਮਤਲਬ ਕਢਾਈ ਵਾਲੇ ਜਿਹੜੇ ਕਾਰੀਗਰ ਹੁੰਦੇ ਆ, ਇਸ ਦੀ ਜ਼ਿਆਦਾ ਕੋਸਟ ਪੇ ਕਰਦੇ ਆ ਜੀ, ਉਹਨਾਂ ਨੂੰ ਕਰਨੀ ਪੈਂਦੀ ਹੈ ਪੇ ਜ਼ਿਆਦਾ, ਜਿਹੜਾ ਇਹ ਵਾਲਾ ਟਾਂਕਾ ਹੁੰਦਾ, ਠੀਕ ਹੈ। ਤੇ ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਡਿਜੀਟਲ ਫਲਾਵਰ ਦੇ ਨਾਲ ਇੱਕ ਦੁਪੱਟਾ ਇਹਦਾ, ਠੀਕ ਹੈ। ਇਹਦੇ ਵਿੱਚ ਸੈਕਿੰਡ ਕਲਰ ਸਕਿਨ ਮਿਲ ਜੂਗਾ ਜੀ ਤੁਹਾਨੂੰ, ਕੋਈ ਮਰਜ਼ੀ ਏਜ ਪਾ ਸਕਦੀ ਆ, ਹਰੇਕ ਕਲਰ ਆਪਸ਼ਨ ਆ। ਇਹਦੇ ਵਿੱਚ ਤੁਹਾਨੂੰ ਦੋ ਹੀ ਕਲਰ ਮਿਲਣਗੇ, ਠੀਕ ਹੈ। ਨੈਕਸਟ ਦਿੰਦੇ ਆ ਜੀ। ਨੈਕ ਤੇ ਫੁੱਲ ਆ ਗਿਆ, ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਇਹ ਹੈਗੇ ਨੇ ਜੀ ਬਾਜੂ, 5 ਮੀਟਰ ਸਟੱਫ ਹੈ ਜੀ, ਇਹ ਪੂਰਾ ਗਰਮ ਦੇ ਵਿੱਚ ਆ, ਸਾਰਾ ਹੀ ਬ੍ਰਾਂਡ ਹੈ ਜੀ। ਤੁਹਾਨੂੰ ਪ੍ਰੋਪਰ ਕੰਨੀ ਦੇ ਉੱਪਰ ਸਟੈਂਪ ਲੱਗੀ ਵੀ ਮਿਲੇਗੀ। ਇਹਦਾ ਜਿਹੜਾ ਦੁਪੱਟਾ ਸ਼ਾਲ ਆਏਗਾ, ਉਹ ਤੁਹਾਨੂੰ ਇੱਦਾਂ ਲਾਈਨ ਵਾਲਾ ਮਿਲੇਗਾ। ਇੱਦਾਂ ਦੀ ਲੁੱਕ ਦੇ ਸੂਟ ਨੇ ਜੀ, ਸਿਰਫ 1900 ਦੇ ਵਿੱਚ, 1900 ਪ੍ਰਾਈਸ ਹੈ ਇਹਨਾਂ ਦਾ, 1900। ਤੇ ਨੈਕਸਟ ਜਿਹੜਾ ਦੇਣਾ, ਇਹ ਵੀ ਤੁਹਾਨੂੰ ਸੈਲਫ ਪ੍ਰਿੰਟ ਤੇ ਹੀ ਦੇਣਾ ਡਿਜ਼ਾਈਨ। ਨੈਕ ਦੇ ਉੱਪਰ ਪੱਟੀ ਆ ਗਈ ਹੈ ਜੀ, ਕੁੜਤਾ ਪੱਟੀ, ਤੇ ਸਾਰੇ ਦੇ ਵਿੱਚ ਛੋਟੇ ਛੋਟੇ ਜਿਹੇ ਵੀਟੀ ਬਣਾਈ ਹੋਈ ਹੈ ਮਸ਼ੀਨੀ ਵਰਕ ਦੇ ਨਾਲ। ਇਹਦਾ ਇਦਾਂ ਕਾਰਨਰ ਬਣਿਆ ਹੋਇਆ ਸੂਟ ਦਾ, ਠੀਕ ਹੈ। ਇਹ ਹੈਗਾ ਜੀ ਕਾਰਨਰ। ਬਾਜੂ ਤੇ ਸਭ ਦੇ ਬਾਜੂ ਤੁਹਾਨੂੰ ਵਰਕ ਮਿਲਣਗੀਆਂ, ਸਾਰੀ ਪ੍ਰਿੰਟਡ ਲਾਈਟ weight ਸ਼ਾਲ ਦੇ ਨਾਲ ਨੇ ਜਿੰਨੇ ਵੀ ਸੂਟ ਨੇ, ਪ੍ਰਿੰਟਡ ਲਾਈਟ weight ਸ਼ਾਲ ਦੇ ਨਾਲ। ਇਹਦੇ ਵਿੱਚ ਇੱਕ ਇਹ ਮੈਰੂਨ ਕਾਫੀ ਜਿਹਾ ਸ਼ੇਡ ਆ, ਬਹੁਤ ਸੋਹਣਾ ਸ਼ੇਡ ਆ ਜੀ, ਠੀਕ ਹੈ। ਤੇ ਕਲਰ ਇਹ ਪੀਕਾਕ ਜੇ ਕਲਰ 'ਚ ਹੀ ਆ ਜਾਂਦਾ ਹੈ। ਜਿਹੜੇ ਇਹਨਾਂ ਦੇ ਉੱਪਰ ਕਲਰ ਲੱਗੇ ਹੋਏ ਆ ਥ੍ਰੈਡ ਦੇ, ਉਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕੰਟਰਾਸਟ। ਇੱਕ ਹੈਗਾ ਜੀ ਇਹਦੇ ਵਿੱਚ ਨੇਵੀ ਬਲੂ ਕਲਰ, ਤੇ ਇੱਕ ਹੈਗਾ ਇਹਦੇ ਵਿੱਚ ਫਰੋਜ਼ੀ, ਠੀਕ ਹੈ। ਤੇ ਇੱਕ ਆ ਜਾਂਦਾ ਜੀ ਮਹਿੰਦੀ, ਮਸਟਰਡ ਮਹਿੰਦੀ ਕਲਰ। ਕੰਟਰਾਸਟ ਹਰੇਕ ਦੇ ਉੱਪਰ ਖਿੜ ਕੇ ਆਏਗਾ, ਠੀਕ ਹੈ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਕਰ ਦਿਓ ਤੇ ਨਾਲ ਦੀ ਨਾਲ ਤੁਹਾਨੂੰ ਰਿਪਲਾਈ ਆ ਜਾਏਗਾ ਜੀ। ਜਿਹੜੇ ਇੰਡੀਆ ਵਾਲੇ ਆ, ਉਹਨਾਂ ਨੂੰ ਰਿਕੁਐਸਟ ਆ, ਤੁਸੀਂ ਮਾਰਨਿੰਗ 10 ਕੁ ਵਜੇ ਤੱਕ ਮੈਸੇਜ ਕਰਿਆ ਕਰੋ ਜੀ। 7 ਵਜੇ ਤੋਂ ਬਾਅਦ ਨਾ ਥੋੜ੍ਹਾ ਜਿਹਾ ਇੱਦਾਂ ਹੁੰਦਾ ਕਿ ਕੋਈ ਸੂਟ ਜੇ ਪਿਆ ਵੀ ਹੁੰਦਾ ਤਾਂ ਵੀ ਅਸੀਂ ਥੋੜ੍ਹਾ ਡਾਊਟ 'ਚ ਹੁੰਦੇ ਆ ਵੀ ਹੈਗਾ ਜਾਂ ਨਹੀਂ। ਵੈਸੇ ਤਾਂ ਅਸੀਂ ਪਿਕਸ ਲੈ ਲੈਂਦੇ ਆ, ਬਟ ਫਿਰ ਵੀ ਕਦੇ ਕਦੇ ਕੋਈ ਪ੍ਰੋਬਲਮ ਆ ਜਾਂਦੀ ਆ। ਤੁਸੀਂ ਦਿਨ ਦੇ ਵਿੱਚ ਹੀ ਪੁੱਛ ਲਿਆ ਕਰੋ ਪਲੀਜ਼, ਵੀਡੀਓ ਨੂੰ ਪਹਿਲਾਂ ਹੀ ਦੇਖ ਲਿਆ ਕਰੋ। ਸੂਟ ਦਾ ਵਰਕ ਬਹੁਤ ਸੋਹਣਾ ਹੈ, ਵਰਕ ਹੀ ਬਹੁਤ ਸੋਹਣਾ ਸੂਟ ਦਾ। ਬਾਜੂ ਤੇ ਦੇਖੋ ਜੀ, ਖਾਸ ਗੱਲ ਕੀ ਆ, ਜਿਹੜਾ ਇਹ ਸ਼ੈਡੋ ਵਰਕ ਦਿੱਤਾ ਹੋਇਆ ਵਿੱਚੋਂ ਭਰਮ ਹੈ ਜੀ ਸਾਰੀ, ਮੈਰੂਨ ਕਲਰ ਵਿੱਚ ਭਰ ਕੇ ਉੱਪਰ ਸ਼ੈਡੋ ਕੀਤੀ ਹੋਈ ਆ। ਦੁਪੱਟਾ ਦੇਖਿਓ ਜੀ ਲਾਈਨਾਂ ਵਾਲਾ, ਡਿਜੀਟਲ ਪ੍ਰਿੰਟਿੰਗ ਦੇ ਨਾਲ ਐਦਾਂ, ਠੀਕ ਹੈ। ਤੇ ਇਹ ਸਿੰਗਲ ਸਿੰਗਲ ਜੀ ਮਿਲਣਗੇ ਤੁਹਾਨੂੰ, ਦੋ ਤਿੰਨ ਸੂਟ ਨੇ ਜਿਹੜੇ 2700, 2800, 2900 ਪ੍ਰਾਈਸ ਵਾਲੇ ਸੂਟ ਨੇ ਜੀ। ਹੁਣ ਵੀ ਈਜ਼ੀਲੀ 2400-2500 ਨੂੰ ਸੂਟ ਇਹ ਵਧੀਆ ਸੇਲ ਹੋ ਸਕਦਾ, ਕਿਉਂਕਿ AK brand ਹੈ ਜੀ ਤੇ ਉੱਪਰੋਂ ਵਰਕ ਹੈ ਤੇ ਉੱਪਰੋਂ ਸ਼ਾਲ ਬਹੁਤ ਸੋਹਣੇ ਇਹਨਾਂ ਦੇ, ਲਾਈਟ weight। But ਜਿੰਨੀ ਕੁਆਂਟੀਟੀ ਸੇਲ ਕਰਨੀ ਹੈ ਮੈਂ ਤਾਂ ਉਨੀ ਕਰਨੀ ਆ। ਮੈਨੂੰ ਇੱਦਾਂ ਹੁੰਦਾ ਕਿ ਹਰ ਇੱਕ ਦੇ ਬਜਟ 'ਚ ਆ ਜਾਵੇ ਤੇ ਹਰ ਕੋਈ ਕਹੇ ਹਾਏ ਇਹ ਤਾਂ ਸੂਟ ਸੋਹਣਾ ਏ, ਇਸ ਰੇਂਜ ਦੇ ਵਿੱਚ ਆਪਾਂ ਲੈ ਲੈਂਦੇ ਹਾਂ। ਮੈਂ ਤਾਂ ਦੇਣਾ ਚਾਹੁੰਦੀ ਹਾਂ ਜੀ। ਕਈ ਵਾਰੀ ਦਿਲ ਨੂੰ ਚੀਜ਼ ਲੱਗ ਜਾਂਦੀ ਹੈ ਤੇ ਪੈਸਾ ਵੀ ਆਪਾਂ ਨੂੰ ਲੱਗਦਾ ਵੀ ਠੀਕ ਹੀ ਆ, ਕਿਉਂਕਿ ਮੈਨੂੰ ਮੈਸੇਜ ਹੀ ਇੱਦਾਂ ਦੇ ਆਉਂਦੇ, ਤੁਸੀਂ ਮੇਰੇ YouTube 'ਤੇ ਦੇਖ ਵੀ ਸਕਦੇ ਹੋ ਕਿ ਤੁਹਾਡੇ ਪ੍ਰਾਈਸ ਬਹੁਤ ਜੈਨੂਅਨ ਹੁੰਦੇ ਆ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਇੱਕ ਡਾਊਟ ਹੋਰ ਕਲੀਅਰ ਕਰ ਦਿੰਦੇ ਆ ਜੀ ਵੀਡੀਓ ਦੇ ਵਿੱਚ ਹੀ, ਇਹਨਾਂ ਦਾ ਘੇਰਾ ਕਿੰਨਾ ਦਾ ਘੇਰਾ ਬਣਿਆ ਹੋਇਆ? ਉਹਨਾਂ ਸੂਟਾਂ ਦਾ ਘੇਰਾ ਹੈਗਾ ਜੀ 23 ਇੰਚ, ਠੀਕ ਹੈ। ਤੇ ਜਿਨ੍ਹਾਂ ਦਾ ਘੇਰਾ ਨਹੀਂ ਬਣਿਆ ਹੋਇਆ, ਉਹ ਕਾਰਨਰ ਬਣਿਆ ਹੋਇਆ ਓਨਲੀ, ਉਹਨੂੰ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ। ਹੁਣ ਇਹ 23 ਵਾਲੇ ਨੂੰ ਵੀ, ਹੁਣ ਜਿਹੜਾ ਇਹ ਸੂਟ ਹੈ ਇਹ 21 ਇੰਚ ਤੋਂ ਲੈ ਕੇ 23, 23.5, 24 ਇੰਚ ਤੱਕ ਈਜ਼ੀਲੀ ਬਣ ਜਾਏਗਾ। ਤੇ ਇੱਦਾਂ ਹੀ ਅਲੱਗ-ਅਲੱਗ ਹੁੰਦਾ ਸਭ ਦੀ ਡਿਜ਼ਾਈਨਿੰਗ। ਹੁਣ ਇਹ ਮਸਟਰਡ ਯੈਲੋ ਸ਼ੇਡ ਦੇ ਵਿੱਚ ਬਹੁਤ ਸੋਹਣਾ ਵਰਕ ਹੈ, ਦੇਖੋ ਜੀ ਸੂਟ।
1900 ਦੀ ਰੇਂਜ, ਇਹ ਮਸਲੀਨ ਦੇ ਦੁਪੱਟੇ ਦੇ ਨਾਲ ਆ। ਸੂਟ ਸੇਮ ਪਸ਼ਮੀਨੇ ਤੇ ਹੀ ਰਹੇਗਾ, ਅਲਪਾਈਨ ਸਟੱਫ ਹੈ ਜੀ ਇਸ ਦਾ, ਤੇ ਇਹਦੇ ਨਾਲ ਜਿਹੜਾ ਇਹ ਦੁਪੱਟਾ ਇਹ ਮਸਲੀਨ ਦਾ, ਇੱਕੋ ਹੀ ਸੂਟ ਦੇ ਨਾਲ, ਤੇ ਇਹਦਾ ਇੱਕੋ ਹੀ ਕਲਰ ਸੀਗਾ। ਨੈਕਸਟ ਦਿੰਨੇ ਆ ਜੀ। ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਹੈ, ਨਾ ਕਾਫੀ ਹੈ ਨਾ ਵਾਈਨ ਆ। ਹੁਣ ਜਿਹੜੇ ਇਹ ਵਾਲੇ ਸੂਟ ਨੇ, ਇਹਦਾ ਵੀ ਖੈਰ ਘੇਰਾ ਬਣਿਆ ਹੋਇਆ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਸੈਂਟਰ ਸਾਰੇ ਫੁੱਲ ਸੂਟ ਲੱਗਦਾ ਵੀ ਪੂਰਾ ਹੈਵੀ ਆ। ਹੁਣ ਇਹ ਸੂਟ ਨੂੰ ਵੀ ਤੁਸੀਂ ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋ, ਕਿਉਂਕਿ ਇਹਦਾ ਘੇਰਾ ਸਿੰਪਲ ਸਟ੍ਰੇਟ ਦੇ ਵਿੱਚ ਆ। ਜੇ ਸਾਈਡਾਂ ਕੱਟ ਵਗੈਰਾ ਹੋ ਜਾਣਗੇ ਤਾਂ ਵੀ ਕੁਛ ਨਹੀਂ। ਇਹ ਵੀ 23-24 ਇੰਚ ਤੱਕ ਈਜ਼ੀਲੀ ਘੇਰਾ ਬਣਦਾ ਜੀ। ਉਸ ਤੋਂ ਬਾਅਦ ਤੁਸੀਂ 25 ਕਰ ਸਕਦੇ ਹੋ ਪਾਈਪਿੰਗ ਲਗਾ ਕੇ, ਜਾਂ ਫਿਰ ਜੇ ਤੁਸੀਂ ਘੱਟ ਕਰਨਾ ਹੈ 20-21 ਇੰਚ ਘੇਰਾ ਕਰਨਾ, ਜੇ ਤੁਹਾਡਾ ਇਹ ਵਰਕ ਮਾੜਾ ਮੋਟਾ ਕੱਟ ਵੀ ਹੁੰਦਾ ਹੈ, ਇਦਾਂ ਦੇ ਵਰਕਾਂ ਦੇ ਵਿੱਚ ਤਾਂ ਕੋਈ ਇਸ਼ੂ ਖਾਸ ਹੁੰਦਾ ਨਹੀਂ ਹੈਗਾ। ਇਹ ਹੈਗਾ ਜੀ ਇਹਦਾ ਲਾਈਟ weight ਜਿਹਾ ਬਹੁਤ ਪਿਆਰਾ ਸ਼ਾਲ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਜ਼ਰੂਰ ਕਰ ਦਿਓ ਜੀ ਸਾਰੀ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you, thank you so much.